ਕੀ ਨਾਂ ਸਰ?
ਯੂਨਸ ਭੋਲਾ, ਵਾਰਡ ਨੰਬਰ ਇੱਕ। ਸਾਡੇ ਜੀ ਕਾਲੂ ਬਸਤੀ ਔਰ ਮਸਤਾਕ ਬਸਤੀ ਦੀ ਸੀਵਰੇਜ ਦੀ ਕਾਫੀ ਟਾਈਮ ਤੋਂ ਸਮੱਸਿਆ ਸੀ। ਉਹ ਸਾਡੇ ਮਾਨਯੋਗ ਡਾਕਟਰ ਜਮੀਲੁਰ ਰਹਿਮਾਨ ਸਾਹਿਬ, ਉਹਨਾਂ ਨੇ ਉਹਨਾਂ ਨੂੰ ਅਸੀਂ ਕਿਹਾ, ਉਹਨਾਂ ਨੇ ਫੌਰੀ ਤੌਰ 'ਤੇ ਕੱਲ੍ਹ ਮਸ਼ੀਨਾਂ ਭੇਜ ਕੇ ਸਾਰੀ ਰਾਤ ਉੱਥੇ ਮਸ਼ੀਨਾਂ ਲੱਗੀਆਂ ਰਹੀਆਂ ਨੇ, ਮੈਂ ਵੀ ਉੱਥੇ ਹੀ ਰਿਹਾ। ਵੀ ਸਾਡਾ ਅੱਧਾ ਕੁ ਮਸਲਾ ਤਾਂ ਅੱਜ ਰਾਤ ਨੂੰ ਹੀ ਹੱਲ ਹੋ ਗਿਆ ਜੀ। ਬਹੁਤ ਜਾਣੀ ਸਮੱਸਿਆ ਸੀ, ਉਹਦੇ ਬਾਰੇ ਸਾਡੇ ਐਮ ਐਲ ਏ ਸਾਹਿਬ ਬਹੁਤ ਚਿੰਤਨ ਨੇ, ਉੱਥੇ ਜਾ ਕੇ ਵੀ ਆਏ, ਮੌਕਾ ਵੀ ਦੇਖ ਕੇ ਆਏ। ਇੱਕ ਸਾਡਾ ਉੱਥੇ ਮਸਜਿਦ ਦੇ ਮੂਹਰੇ ਟਰਾਂਸਫਾਰਮ ਸੀ, ਉਹ ਵੀ ਉਹਨਾਂ ਨੇ ਜਾ ਕੇ ਜਦੀ ਉਹਨਾਂ ਨੂੰ ਬਿਜਲੀ ਮਹਿਕਮੇ ਨੂੰ, ਐਸ ਡੀ ਓ ਨੂੰ ਕਿਹਾ, ਉਹਨਾਂ ਨੇ ਤਿੰਨ ਦਿਨਾਂ ਦੇ ਫੌਰੀ ਬਾਅਦ ਕੋਈ ਪੈਸਾ ਨਹੀਂ ਲੱਗਿਆ, ਉਹ ਜਦੀ ਟਰਾਂਸਫਾਰਮ ਗੇਟ ਦੇ ਮੂਹਰੋਂ ਪਰੇ ਕਰਵਾ ਤਾ।
ਹੋਰ ਵੀ ਕਈ ਸਮੱਸਿਆ ਤੀਆਂ, ਜਿਵੇਂ ਗਲੀਆਂ ਨਾਲੀਆਂ ਜਾਂ ਹੋਰ ਪਾਣੀ ਦੀ।
ਗਲੀਆਂ ਨਾਲੀਆਂ ਦੀਆਂ ਹੋਰ ਸਾਡੀਆਂ ਸਮੱਸਿਆ ਦੀਆਂ, ਗਰੀਬ ਨਗਰੀ ਦੇ ਵਿੱਚ ਸਮੱਸਿਆ ਦੀਆਂ, ਜਿਹੜੀਆਂ ਬਾਹਰੋਂ ਮਸ਼ੀਨਾਂ ਆਈਆਂ ਹੋਈਆਂ ਨੇ, ਉਹਨਾਂ ਨੇ ਸਾਡੇ ਸਾਰੇ ਮਸਲੇ ਹੱਲ ਕਰਤੇ। ਥੋੜ੍ਹਾ ਜਿਹਾ ਰਹਿ ਗਿਆ, ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਸਾਰਾ ਹੀ ਮਸਲਾ ਸਾਡਾ ਕਾਲੂ ਬਸਤੀ, ਮਸਤਾਕ ਬਸਤੀ, ਸਾਡਾ ਮਸਲਾ ਸਾਰਾ ਹੱਲ ਹੋ ਜਾਊਗਾ। ਨਗਰ ਕੌਂਸਲ ਦੇ ਪ੍ਰਧਾਨ ਸਾਡੇ ਬਹੁਤ ਹਿੰਮਤੀ ਨੇ, ਬਹੁਤ। ਉਹਨਾਂ ਨੇ ਜਦੀ ਫੌਰੀ ਤੌਰ 'ਤੇ ਜਿਹੜਾ ਵੀ ਮੈਂ ਕਹਿੰਦਾ ਸੀ, ਉਹਨਾਂ ਨੇ ਜਦੀ ਫੌਰੀ ਤੌਰ 'ਤੇ ਮਸ਼ੀਨਾਂ ਵਾਲਿਆਂ ਨੂੰ ਕਿਹਾ। ਬਲਕਿ ਕੱਲ੍ਹ ਉਹ ਦਿੱਲੀ ਗਏ ਹੋਏ ਸੀ, ਰਸਤੇ 'ਚੋਂ ਆਉਂਦਿਆਂ ਨਹੀਂ ਉਹਨਾਂ ਨੇ ਫਿਰ ਦੁਬਾਰਾ ਫੋਨ ਕਰਿਆ ਮੈਨੂੰ ਗਿਆਰਾਂ ਵਜੇ ਫੋਨ ਕਰਕੇ ਕਹਿੰਦੇ ਮਸ਼ੀਨਾਂ ਪਹੁੰਚ ਗਈਆਂ। ਵੀ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਮੈਨੂੰ, ਐਸੀ ਗੱਲ ਨਹੀਂ, ਪ੍ਰਧਾਨ ਦਾ ਮੈਨੂੰ ਬਹੁਤ ਸਹਿਯੋਗ ਹੈ। ਬਾਕੀ ਸਾਡੇ ਮਾਨਯੋਗ ਹਰਮਨ ਪਿਆਰੇ ਨੇਤਾ ਸਾਡੇ ਐਮ ਐਲ ਏ ਸਾਹਿਬ ਡਾਕਟਰ ਜਮੀਲੁਰ ਰਹਿਮਾਨ ਸਾਹਿਬ, ਉਹਨਾਂ ਦਾ ਦੇਖੋ ਮੈਨੂੰ ਬਹੁਤ ਬੜਾ ਸਹਿਯੋਗ ਹੈ। ਵੀ ਜ ਜਦ ਵੀ ਮੈਨੇ ਉਹਨੂੰ ਕਿਹਾ, ਉਹਨਾਂ ਨੇ ਜਦੀ ਸਾਡਾ ਫੌਰੀ ਤੌਰ 'ਤੇ ਕੰਮ ਕਰਕੇ ਦਿੱਤਾ ਹੈ। ਮੈਨੂੰ ਚਾਰ ਸਾਲ ਹੋ ਗਏ ਸਾਡੇ ਜਦ ਤੋਂ ਸਾਡੇ ਐਮ ਐਲ ਏ ਸਾਹਿਬ ਬਣੇ ਨੇ, ਉਹਨਾਂ ਨੇ ਕਦੇ ਵੀ ਮੇਰੀ ਗੱਲ ਨੂੰ ਕਦੇ ਉਹ ਨਹੀਂ ਕਰਿਆ ਹੈਗਾ। ਜਦ ਵੀ ਮੈਨੇ ਕਰਿਆ, ਫੌਰੀ ਤੌਰ 'ਤੇ ਸਾਡੇ ਕੰਮ ਕਰਵਾਏ ਨੇ। ਬਲਕਿ ਸਾਡੇ ਮਸਤਾਕ ਬਸਤੀ ਦੇ ਵਿੱਚ, ਕਾਲੂ ਬਸਤੀ ਦੇ ਵਿੱਚ ਉਹ ਦੋ ਗੇੜੀ ਆਪ ਜਾ ਕੇ ਟਰਾਂਸਫਾਰਮ ਦੀ ਇੱਕ ਸਮੱਸਿਆ ਸੀ, ਸਾਡੇ ਮਸਜਿਦ ਦੇ ਮੂਹਰੇ ਸੀ, ਉਹ ਗੇਟ ਦੇ ਮੂਹਰੇ, ਉਹ ਜਦੀ ਫੌਰੀ ਤੌਰ 'ਤੇ ਕਹਿ ਕੇ ਉਹ ਪਰਾਂ ਹਟਵਾਇਆ। ਬਾਕੀ ਮਸਤਾਕ ਬਸਤੀ ਦੇ ਵਿੱਚੋਂ ਸੀਵਰੇਜ ਦੀ ਸਮੱਸਿਆ ਬਹੁਤ ਹੀ ਜ਼ਿਆਦਾ ਆਉਂਦੀ ਸੀ, ਆ ਬਾਹਰੋਂ ਗੱਡੀਆਂ ਆ ਗਈਆਂ ਦੀਆਂ, ਉਹ ਸਾਡਾ ਉੱਥੇ ਕੰਮ ਬਸ ਤਕਰੀਬਨ ਇੱਕ ਦੋ ਦਿਨਾਂ ਦੇ ਵਿੱਚ ਮੁਕੰਮਲ ਹੋ ਜਾਊਗਾ ਇਨਸ਼ਾਅੱਲਾ। ਰਾਤੀ ਵੀ ਸਾਡੇ ਐਮ ਐਲ ਏ ਸਾਹਿਬ ਨੇ ਬਹੁਤ ਜਦੀ ਫੋਨ ਕਰਕੇ ਕਿਹਾ, ਉੱਧਰੋਂ ਫਿਰ ਆਪਣੇ ਪ੍ਰਧਾਨ ਜੀ ਨੇ, ਉਹ ਦਿੱਲੀ ਗਏ ਹੋਏ ਸੀ, ਉਹਨਾਂ ਨੇ ਫੋਨ ਕਰਿਆ ਗੱਡੀਆਂ ਵਾਲਿਆਂ ਨੂੰ, ਮੈਨੂੰ ਗਿਆਰਾਂ ਵਜੇ ਫੋਨ ਕਰਕੇ ਕਹਿੰਦੇ ਗੱਡੀਆਂ ਪਹੁੰਚ ਗਈਆਂ ਵੀ ਤੁਸੀਂ ਜਾਓ ਉੱਥੇ। ਮੈਂ ਰਾਤੀ ਤਿੰਨ ਵਜੇ ਤੱਕਰ ਮੈਂ ਰਾਤੀ ਉੱਥੇ ਗੱਡੀਆਂ ਦੇ ਕੋਲ ਹੀ ਰਿਹਾ, ਸਾਡੀ ਅੱਧੀ ਦਾ ਲਾਈਨ ਚੱਲ ਪਈ।
ਧੰਨਵਾਦ।
ਹਾਂ, ਸਾਡੇ ਮੈਂ ਪ੍ਰਧਾਨ ਜੀ ਦਾ ਔਰ ਸਾਡੇ ਐਮ ਐਲ ਏ ਸਾਹਿਬ ਦਾ ਮੈਂ ਬਹੁਤ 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 ਧੰਨਵਾਦ ਕਰਦਾ।